ਅੱਜ ਮਹਿੰਗਾਈ ਦੇ ਦੌਰ ਵਿੱਚ ਹਰ ਆਦਮੀ ਦਾ ਜੀਵਨ ਮੁਸ਼ਕਿਲ ਹੋਇਆ ਪਿਆ ਹੈ ਅਤੇ ਖਾਸ ਕਰ ਆਦਮੀ ਦੀ ਜ਼ਿੰਦਗੀ ਦੇ ਦਵਾਈਆਂ ਦੇ ਆਧਾਰ 'ਤੇ ਰਹਿ ਗਈ, ਪਰ ਦਵਾਈਆਂ ਲੈਣ ਤੋਂ ਵੀ ਅਸਮਰੱਥ ਹੈ, ਜਿਸ ਕਰਕੇ ਕਈ ਵਾਰ ਆਦਮੀ ਦਵਾਈਆਂ ਨਾ ਮਿਲਣ ਕਰਕੇ ਹੀ ਮਰ ਜਾਂਦਾ ਹੈ। ਕਾਰਨ ਵੱਧਦੀ ਮਹਿੰਗਾਈ ਅਤੇ ਦਵਾਈਆਂ 'ਤੇ ਜਿਹੜਾ ਪ੍ਰਿੰਟ ਰੇਟ ਹੈ, ਉਹ ਇੰਨਾ ਹੈ ਕਿ ਆਮ ਆਦਮੀ ਨਹੀਂ ਖਰੀਦ ਸਕਦਾ। ਤਾਂ ਇਸ ਬਾਰੇ ਗੱਲ ਕਰ ਰਹੇ ਨੇ ਸੰਜੀਵ ਕੁਮਾਰ ਸ਼ਰਮਾ ਜੀ, ਜੋ ਕਾਨੂੰਨੀ ਸਲਾਹਕਾਰ ਨੇ, ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕਰ ਰਹੇ ਨੇ। ਕੀ ਕਹੋਗੇ ਸਰ?
ਅੱਜ ਦਾ ਦੌਰ ਜਿਹੜਾ ਹੈ, ਮਹਿੰਗਾਈ ਦੇ ਦੌਰ ਵਿੱਚ ਸਾਡੇ ਦੇਸ਼ ਦੀ ਆਬੋ ਹਵਾ, ਸਾਡਾ ਖਾਣ ਪਾਨ, ਸਾਡਾ ਦਿਨਚਰਿਆ ਔਰ ਜੋ ਬੱਚੇ ਅੱਜ ਫਾਸਟ ਫੂਡ ਖਾ ਰਹੇ ਹੈ, ਉਸ ਕਰਕੇ ਹਰ ਘਰ ਦੇ ਵਿੱਚ ਕੋਈ ਨਾ ਕੋਈ ਮਰੀਜ਼ ਪਿਆ ਜੋ ਕਿ ਦਵਾਈਆਂ ਦੇ ਉੱਤੇ ਆਧਾਰਿਤ ਹੈ। ਔਰ ਸਾਡੀਆਂ ਸਰਕਾਰਾਂ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ, ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ, ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ, ਜਦ ਕਿ ਐਲੋਪੈਥਿਕ ਦਵਾਈਆਂ ਜਿਨ੍ਹਾਂ ਦੇ ਉੱਤੇ ਪ੍ਰਿੰਟ ਹੀ ਤਿੰਨ ਦੋ ਸੌ ਰੁਪਇਆ ਹੁੰਦਾ ਹੈ, ਉਹ ਮਹਿਜ਼ ਚਾਲੀ ਰੁਪਏ ਕੋਸਟ ਕਰਦੀ ਹੈ। ਪੰਜ ਪੰਜ ਸੌ, ਛੇ ਛੇ ਸੌ ਪਰਸੈਂਟ ਮਾਰਜਨ ਲੈ ਕੇ ਇਹ ਲੋਕ ਸਰਮਾਏਦਾਰ ਬਣ ਜਾਂਦੇ ਹੈ, ਵੱਡੀਆਂ ਵੱਡੀਆਂ ਕੋਠੀਆਂ, ਵੱਡੇ ਵੱਡੇ ਜਾਇਦਾਦਾਂ ਦੇ ਮਾਲਕ ਬਣ ਜਾਂਦੇ ਹੈ। ਲੇਕਿਨ ਇੱਕ ਆਮ ਗਰੀਬ ਆਦਮੀ ਜਿਹੜਾ ਦਵਾਈਆਂ 'ਤੇ ਆਧਾਰਿਤ ਹੈ, ਉਹ ਦਸ ਰੁਪਏ ਦੀ ਦਵਾਈ 'ਤੇ ਸੌ ਰੁਪਇਆ ਖਰਚ ਕਰਦਾ। ਇਸ ਵੱਲ ਸਾਡੀ ਕੇਂਦਰ ਸਰਕਾਰ ਨੂੰ, ਸਾਡੀ ਪੰਜਾਬ ਸਰਕਾਰ ਨੂੰ ਔਰ ਸਾਡੇ ਖਾਸ ਕਰਕੇ ਡਰੱਗ ਇੰਸਪੈਕਟਰਾਂ ਨੂੰ ਧਿਆਨ ਦੇਣਾ ਚਾਹੀਦਾ, ਤਾਂ ਕਿ ਜਿਹੜੀ ਗਰੀਬ ਜਨਤਾ ਦੀ ਦਵਾਈਆਂ ਦੇ ਨਾਮ 'ਤੇ ਜੇਬ ਕੱਟੀ ਜਾ ਰਹੀ ਹੈ, ਮੋਟੇ ਮਾਰਜਨ ਲਿੱਤੇ ਜਾ ਰਹੇ ਨੇ, ਉਸ 'ਤੇ ਠੱਲ੍ਹ ਪਾਈ ਜਾ ਸਕੇ ਅਤੇ ਉਹ ਆਪਣਾ ਜੀਵਨ ਅੱਛੀ ਢੰਗ ਨਾਲ ਬਤੀਤ ਕਰ ਸਕਣ, ਤਾਂ ਕਿ ਉਹਨਾਂ ਨੂੰ ਜਿਹੜਾ ਹੈ ਦਵਾਈਆਂ ਦਾ ਬੋਝ ਕਰਕੇ ਆਪਣਾ ਜੀਵਨ ਨਾ ਤਿਆਗਣਾ ਪਵੇ।
ਸਰ, ਕਾਰਨ ਕੀ ਸਮਝਦੇ ਹੋ?
ਇਹਦਾ ਕਾਰਨ ਸਾਡੀਆਂ ਸਰਕਾਰਾਂ ਹੈ, ਮਿਲੀ ਭਗਤ ਹੈ, ਦਲਾਲੀਆਂ ਹੈ, ਵਿਚੋਲਾ ਵਿਚੋਲਗਿਰੀ ਹੈ, ਕਿਉਂਕਿ ਜਿਹੜੀਆਂ ਐਲੋਪੈਥਿਕ ਦਵਾਈਆਂ ਹੈ, ਜਿਹਦੇ ਉੱਤੇ ਸੌ ਰੁਪਏ ਪ੍ਰਿੰਟ ਹੈ, ਮਹਿਜ਼ ਵੀਹ ਰੁਪਏ ਦਾ ਪੱਤਾ ਹੁੰਦਾ ਕੋਸਟ ਕਰਦਾ ਉਹ ਇਸ ਕੰਪਨੀਆਂ ਨੂੰ, ਪਰ ਪ੍ਰਿੰਟ ਉਹਦੇ ਉੱਤੇ ਉਹ ਹੈ। ਜਾਂ ਫਿਰ ਜੀ ਐਸ ਟੀ ਉਸ 'ਤੇ ਕਿਉਂ ਨਹੀਂ ਲਾਇਆ ਜਾਂਦਾ? ਅਗਰ ਪ੍ਰਿੰਟ ਜਿਹੜਾ ਕਰਦੇ ਉਸ 'ਤੇ ਜੀ ਐਸ ਟੀ ਲਾਇਆ ਜਾਵੇ, ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ ਦਵਾਈਆਂ ਕੰਪਨੀਆਂ ਨੂੰ। ਇਹ ਬਹੁਤ ਵੱਡਾ ਇੱਕ ਗਰੁੱਪ ਹੈ ਜਿਹੜਾ ਐਲੋਪੈਥਿਕ ਦੇ ਨਾਮ ਦੇ ਉੱਤੇ ਸਾਡੇ ਹਿੰਦੁਸਤਾਨ ਦੀਆਂ ਜੜ੍ਹਾਂ ਨੂੰ ਖੋਖਲਾ ਕਰ ਰਿਹਾ। ਇਸ 'ਤੇ ਤੁਰੰਤ ਕੇਂਦਰ ਸਰਕਾਰ ਨੂੰ ਔਰ ਸਾਡੀ ਪੰਜਾਬ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ।
ਸਰ, ਕੀ ਕਹੋਗੇ ਤੁਸੀਂ ਜਿਹੜੇ ਮਹਿੰਗਾਈ ਹੈ, ਦਵਾਈਆਂ ਦਾ ਮੁੱਦਾ ਹੈ?
ਅੱਜ ਦੇ ਮਹਿ ਮਹਿੰਗਾਈ ਦੇ ਯੁੱਗ ਵਿੱਚ ਗਰੀਬ ਬੰਦਾ ਦਵਾਈਆਂ ਜਿਹੜੀਆਂ ਨਹੀਂ ਖਰੀਦ ਸਕਦਾ ਅਤੇ ਦਵਾਈਆਂ ਬਹੁਤ ਜ਼ਿਆਦਾ ਮਹਿੰਗੀਆਂ ਨੇ। ਪ੍ਰਿੰਟ ਰੇਟ ਬਹੁਤ ਲੱਗੇ ਹੋਏ ਆ, ਜਿਹੜੇ ਪ੍ਰਿੰਟ ਰੇਟ ਤੋਂ ਘੱਟ ਵੀ ਦਵਾਈ ਮਿਲ ਜਾਂਦੀ ਹੈਗੀ। ਜੇ ਕਿਸੇ ਆਪਣੇ ਬੰਦੇ ਨਾਲ ਜਾਣ ਪਛਾਣ ਹੈਗੀ, ਉਹ ਦੋ ਸੌ ਵਾਲਾ ਪੱਤਾ ਪ੍ਰਿੰਟ ਵਾਲਾ ਉਹ ਪੰਜਾਹ ਰੁਪਈਆਂ 'ਚ ਵੀ ਦੇ ਦਿੰਦਾ ਗਾ। ਇਹ ਵੱਖੋ ਵੱਖ ਦੁਕਾਨਦਾਰਾਂ ਦੇ ਨੇ ਨੇ ਵੱਖੋ ਵੱਖ ਆਪਦੇ ਰੇਟ ਰੱਖੇ ਹੋਏ ਹੈਗੇ। ਇਹਦੇ 'ਤੇ ਡਰੱਗ ਇੰਸਪੈਕਟਰ ਵਗੈਰਾ ਨੂੰ ਆਪਣੇ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈਗਾ, ਤਾਂ ਕਿ ਗਰੀਬ ਬੰਦਾ ਆਪਣੇ ਜਿਹੜੀ ਹੈ ਬਿਮਾਰੀ ਸੰਬੰਧੀ ਕੋਈ ਦਵਾਈ ਲੈਣੀ ਹੈਗੀ, ਉਹ ਲੈ ਸਕੇ। ਬਹੁਤ ਜ਼ਿਆਦਾ ਮਹਿੰਗਾਈ ਹੈਗੀ। ਇਸ ਸੰਬੰਧੀ ਸਰਕਾਰਾਂ ਨੂੰ, ਕੇਂਦਰ ਸਰਕਾਰ ਨੂੰ ਇਸ ਵੱਲ ਬਹੁਤ ਧਿਆਨ ਦੇਣਾ ਚਾਹੀਦਾ ਹੈਗਾ। ਇਸ ਲਈ ਅਸੀਂ ਇਸ ਮੁੱਦੇ 'ਤੇ ਕਹਿੰਦੇ ਹੈਗੇ ਵੀ ਮੈਡੀਕਲ ਦਵਾਈਆਂ ਵੱਲ ਖਾਸ ਧਿਆਨ ਦਿੱਤਾ ਜਾਵੇ।